ਕੀ ਕੰਵੇ ਜੀ ਮੈਂ ਵਾਹਿਗੁਰੂ ਜਿੱਤ ਦਾ ਕਾਲਸਾ ਵਾਹਿਗੁਰੂ ਜਿੱਤ ਕੀਤੇ ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦਰਬਾਰ ਸਾਹਿਬ ਵੱਲੋਂ ਸੀਪੀ ਸਾਹਿਬ ਨੂੰ ਜਿਹੜਾ ਸਾਈਬਰ ਠੱਗਾ ਜਿਹੜਾ ਲਗਾਤਾਰ ਆਨਲਾਈਨ ਠੱਗੀ ਮਾਰ ਰਿਹਾ ਉਹਦੇ ਖਿਲਾਫ ਅਸੀਂ ਸੀਪੀ ਸਾਹਿਬ ਨੂੰ ਦਰਖਾਸਤ ਦੇਣ ਆਏ ਆ ਕਿ ਉਹਦੇ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਇਹ ਜਿਹੜਾ ਸਾਈਬਰ ਠੱਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਸਹੂਲਤ ਵਾਸਤੇ ਜਿਹੜੀਆਂ ਸਨਾਵਾਵਾਂ ਬਣਾਈਆਂ ਗਈਆਂ ਸੰਗਤਾਂ ਦੀ ਸਹੂਲਤ ਵਾਸਤੇ ਹੀ ਆਨਲਾਈਨ ਕੀਤੀਆਂ ਗਈਆਂ ਪਰੰਤੂ ਜਿਹੜੇ ਅੱਜਕੱਲ ਸਾਈਬਰ ਠਾਕ ਬੈਠੇ ਹਨ ਉਹ ਕੋਈ ਨਾ ਕੋਈ ਰਸਤਾ ਲੱਭ ਲੈਨੇ ਜਿਸ ਨਾਲ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਸਕਣ ਇਸੇ ਤਰ੍ਹਾਂ ਦੀ ਅੱਜ ਤੋਂ ਤਕਰੀਬਨ 5-6 ਪਹਿਲਾਂ ਇਹੋ ਹੀ ਠਾਕ ਜਿਹੜਾ ਲੋਕਾਂ ਨਾਲ ਲਗਾਤਾਰ ਠੱਗੀ ਮਾਰ ਰਿਹਾ ਸੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਜੋਗ ਪ੍ਰਧਾਨ ਸਾਹਿਬ ਨੇ ਸਾਡੇ ਵਿਸ਼ਾ ਤੋਂ ਦਿਸ਼ਾ ਨਿਰਦੇਸ਼ ਦਿੱਤੇ ਸਾਡੇ ਇੰਟਰਨੈਟ ਵਿਭਾਗ ਨੇ ਉਹਦੀ ਜੜੀ ਵੈਬਸਾਈਟ ਉਹਨੇ ਬਣਾਈ ਉਹ ਬੰਦ ਕਰਵਾਈ ਪਰੰਤੂ ਉਹਦੇ باوجود ਆ ਦੋ ਤਿੰਨ ਦਿਨਾਂ ਤੋਂ ਲਗਾਤਾਰ ਬੇਰ ਸਾਨੂੰ ਉਹਦੇ ਖਿਲਾਫ ਜਿਹੜੀਆਂ ਸੰਗਤਾਂ ਦੀਆਂ ਕੰਪਲੇਂਟ ਆ ਰਹੀਆਂ ਕਿ ਉਹ ਕੇ ਠੱਗੀ ਮਾਰ ਰਿਹਾ ਉਹਦੇ ਖਿਲਾਫ ਅਸੀਂ ਅੱਜ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਕਿ ਉਹਤੇ ਤੁਰੰਤ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੀਆਂ ਸੰਗਤਾਂ ਆਉਂਦੀਆਂ ਉਹਨਾਂ ਦੇ ਮਨਾਂ ਨੂੰ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ ਸੀਪੀ ਸਾਹਿਬ ਵੱਲੋਂ ਕੀ ਵਿਸ਼ਵਾਸ ਦਿਵਾਇਆ ਸੀ ਸੀਪੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਤੁਰੰਤ ਉਹਤੇ ਪਰਚਾ ਕਰਕੇ ਤੇ ਉਹਨੂੰ ਬੰਦੇ ਨੂੰ ਟਰੇਸ ਕੀਤਾ ਜਾਊਗਾ ਤੇ ਉਹਤੇ ਬੰਦੀ ਤੁਰੰਤ ਕਾਰਵਾਈ ਕੀਤੀ ਜਾਊਗੀ ਤੇ ਮੇਰੀ ਜਿੱਥੇ ਸੀਪੀ ਸਾਹਿਬ ਨੇ ਅਹੀਂ ਜਿੱਥੇ ਦਰਖਾਸਤ ਦਿੱਤੀ ਉਹਤੇ ਮੈਂ ਸੰਗਤਾਂ ਬੇਨਤੀ ਵੀ ਕਰਦਾ ਤੇ ਅਪੀਲ ਵੀ ਕਰਦਾ ਕਿ ਕਿਰਪਾ ਕਰਕੇ ਜਿਹੜੀਆਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਆਪਣੀਆਂ ਵੈਬਸਾਈਟੀਆਂ ਕੇਵਲ ਤੇ ਕੇਵਲ ਉੱਤੇ ਹੀ ਕਮਰਾ ਬੁੱਕ ਕੀਤਾ ਜਾਵੇ ਜਿਹੜੀ ਇਹ ਸਿੱਟ ਸਾਈਬਰ ਠੱਗ ਗਿਆ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਨਾ ਬੁਕਿੰਗ ਕੀਤੀ ਜਾਵੇ ਤੇ ਨਾ ਹੀ ਉਹਨਾਂ ਨੂੰ ਕੋਈ ਪੇਮੈਂਟ ਦਿੱਤੀ ਜਾਵੇ। ਇਹ ਪਹਿਲਾਂ ਵੀ ਸ਼ਿਕਾਇਤ ਦਿੱਤੀ ਗਈ ਸੀ ਜੀ ਤੇ ਇਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ। ਅੱਜ ਤੋਂ 5-6 ਮਹੀਨੇ ਪਹਿਲਾਂ ਇੱਕ ਜੰਮੂ ਦੀ ਕੁੜੀ ਨਾਲ ਵੀ ਠੱਗੀ ਵਜੀ ਸੀ। ਇੱਕ ਅਮਰੀਕਾ ਤੋਂ ਐਨ ਆਰ ਆਈ ਮੁੰਡਾ ਆਇਆ ਸੀ। ਉਹ ਉਹਦੇ ਨਾਲ ਵੀ ਠੱਗੇ ਹੋਏ ਜਿਹੜੀ ਤਕਰੀਬਨ ਪਹਿਲਾਂ 5-6 ਮਹੀਨੇ ਪਹਿਲਾਂ ਕੰਪਲੇਂਟ ਅਸੀਂ ਦਿੱਤੀ ਉਹਤੇ ਤਕਰੀਬਨ ਕੋਈ ਘਾਵਰ ਨਹੀਂ ਕਾਰਵਾਈ ਨਹੀਂ ਹੋਈ ਪੁਲਿਸ ਪ੍ਰਸ਼ਾਸਨ ਵੱਲੋਂ ਪਰੰਤੂ ਫਿਰ ਵੀ ਅੱਜ ਅਸੀਂ ਸੀਪੀ ਸਾਹਿਬ ਉਦੋਂ ਰੰਧਾਵਾ ਸਾਹਿਬ ਦੁੱਗੇ ਪੁੱਲੜ ਸਾਹਿਬ ਹੁੰਦੇ ਸੀ ਹੁਣ ਅੱਜ ਕੱਲ ਜਿਹੜੇ ਆ ਢਿੱਲੋਂ ਸਾਹਿਬ ਆਏ ਉਹਨਾਂ ਨੇ ਅਸੀਂ ਦੁਬਾਰਾ ਕੰਪਲੇਂਟ ਕੀਤੀ ਹੈ ਸਾਈਬਰ ਠੱਗੀ ਹੋਈ ਹੈ ਸੇਮ ਹੀ ਉਹਨੇ ਫੋਟੋਆਂ ਲਈਆਂ ਸੇਮ ਹੀ ਉਹ ਫੋਟੋ ਲਾ ਕੇ ਉਹ ਜਿਹੜਾ ਸਾਈਬਰ ਠੱਗੀ ਮਾਰਦਾ ਪਰੰਤੂ ਅਜੇ ਤੱਕ ਬੰਦਾ ਟਰੇਸ ਨਹੀਂ ਹੋ ਸਕਿਆ ਵਾਹਿਗੁਰੂ ਜਿੱਤ ਦਾ ਕਾਲਸਾ ਵਾਹਿਗੁਰੂ ਜਿੱਤ ਕੀ ਕਤੇ ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦਰਬਾਰ ਸਾਹਿਬ ਵੱਲੋਂ ਸੀਪੀ ਸਾਹਿਬ ਨੂੰ ਜਿਹੜਾ ਸਾਈਬਰ ਠੱਗਿਆ ਜਿਹੜਾ ਲਗਾਤਾਰ ਆਨਲਾਈਨ ਠੱਗੀ ਮਾਰ ਰਿਹਾ ਉਹਦੇ ਖਿਲਾਫ ਅਸੀਂ ਸੀਪੀ ਸਾਹਿਬ ਨੂੰ ਦਰਖਾਸਤ ਦੇਣ ਆਏ ਆ ਕਿ ਉਹਦੇ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਇਹ ਜਿਹੜਾ ਸਾਈਬਰ ਠੱਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਸਹੂਲਤ ਵਾਸਤੇ ਜਿਹੜੀਆਂ ਸਰਾਵਾਵਾਂ ਬਣਾਈਆਂ ਗਈਆਂ ਸੰਗਤਾਂ ਦੀ ਸਹੂਲਤ ਵਾਸਤੇ ਹੀ ਆਨਲਾਈਨ ਕੀਤੀਆਂ ਗਈਆਂ ਪਰੰਤੂ ਜਿਹੜੇ ਅੱਜਕੱਲ੍ਹ ਸਾਈਬਰ ਠੱਗ ਬੈਠੇ ਹਨ ਉਹ ਕੋਈ ਨਾ ਕੋਈ ਰਸਤਾ ਲੱਭ ਲੈਨੇ ਜਿਸ ਨਾਲ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਸਕਣ ਇਸੇ ਤਰ੍ਹਾਂ ਦੀ ਅੱਜ ਤੋਂ ਤਕਰੀਬਨ 5-6 ਪਹਿਲਾਂ ਇਹੋ ਹੀ ਠੱਗ ਜਿਹੜਾ ਲੋਕਾਂ ਨਾਲ ਲਗਾਤਾਰ ਠੱਗੀ ਮਾਰ ਰਿਹਾ ਸੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਜੋਗ ਪ੍ਰਧਾਨ ਸਾਹਿਬ ਨੇ ਸਾਡੇ ਵਿਸ਼ਾ ਤੋਂ ਵਿਸ਼ਾ ਨਿਰਦੇਸ਼ ਦਿੱਤੇ ਸਾਡੇ ਇੰਟਰਨੈਟ ਵਿਭਾਗ ਨੇ ਉਹਦੀ ਜਿਹੜੀ ਵੈੱਬਸਾਈਟ ਉਹਨੇ ਬਣਾਈ ਉਹ ਬੰਦ ਕਰਵਾਈ ਪਰੰਤੂ ਉਹਦੇ باوجود ਆ 2-3 ਦਿਨਾਂ ਤੋਂ ਲਗਾਤਾਰ ਫੇਰ ਸਾਨੂੰ ਉਹਦੇ ਖਿਲਾਫ ਜਿਹੜੀਆਂ ਸੰਗਤਾਂ ਦੀਆਂ ਕੰਪਲੇਂਟ ਆ ਰਹੀਆਂ ਕਿ ਉਹ ਫੇਰ ਠੱਗੀ ਮ ਉਦੇ ਖਿਲਾਫ ਅਸੀਂ ਅੱਜ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਕਿ ਉਤੇ ਤੁਰੰਤ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੀਆਂ ਚੜ੍ਹੀਆਂ ਸਕਦਾ ਹੁੰਦੀਆਂ ਉਹਨਾਂ ਦੇ ਮਨਾਂ ਨੂੰ ਭਾਵਨਾਵਾਂ ਨੂੰ ਟੇਸਨਾ ਪੰਚ ਸੀਪੀ ਸਾਹਿਬ ਵੱਲੋਂ ਕੀ ਵਿਸ਼ਵਾਸ ਦਿਵਾਇਆ ਸੀ ਸੀਪੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਤੁਰੰਤ ਉਤੇ ਪਰਚਾ ਕਰਕੇ ਤੇ ਉਹਨੂੰ ਬੰਦੇ ਨੂੰ ਟ੍ਰੇਸ ਕੀਤਾ ਜਾਊਗਾ ਤੇ ਉਤੇ ਬੰਦੀ ਤੁਰੰਤ ਕਾਰਵਾਈ ਕੀਤੀ ਜਾਊਗੀ ਤੇ ਮੇਰੀ ਜਿੱਥੇ ਸੀਪੀ ਸਾਹਿਬ ਨੇ ਅਹੀਂ ਜਿੱਥੇ ਦਰਖਾਸਤ ਦਿੱਤੀ ਉਹਤੇ ਮੈਂ ਸੰਤਾਂ ਨੂੰ ਬੇਨਤੀ ਵੀ ਕਰਦਾ ਤੇ ਅਪੀਲ ਵੀ ਕਰਦਾ ਕਿ ਕਿਰਪਾ ਕਰਕੇ ਜਿਹੜੀਆਂ ਸ਼੍ਰੋਮਣੀ ਗੁਰਦਾਰਾ ਪ੍ਰਬੰਧ ਕਮੇਟੀ ਦੀਆਂ ਜਿਹੜੀਆਂ ਆਪਣੀਆਂ ਵੈਬਸਾਈਟੀਆਂ ਕੇਵਲ ਤੇ ਕੇਵਲ ਉਹਤੇ ਹੀ ਕਮਰਾ ਬੁੱਕ ਕੀਤਾ ਜਾਵੇ ਜਿਹੜੀ ਇਹ ਸਿੱਟ ਸਾਈਬਰ ਠੱਗ ਗਿਆ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਨਾ ਬੁਕਿੰਗ ਕੀਤੀ ਜਾਵੇ ਤੇ ਨਾ ਹੀ ਉਹਨਾਂ ਨੂੰ ਕੋਈ ਪੇਮੈਂਟ ਦਿੱਤੀ ਜਾਵੇ। ਇਹ ਪਹਿਲਾਂ ਵੀ ਸ਼ਿਕਾਇਤ ਦਿੱਤੀ ਗਈ ਸੀ ਜੀ ਤੇ ਇਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ। ਇਹ ਅੱਜ ਤੋਂ 5-6 ਮਹੀਨੇ ਪਹਿਲਾਂ ਇੱਕ ਜੰਮੂ ਦੀ ਕੁੜੀ ਨਾਲ ਵੀ ਠੱਗੀ ਵਜੀ ਸੀ। ਇੱਕ ਅਮਰੀਕਾ ਤੋਂ ਐਨ ਆਰ ਆਈ ਮੁੰਡਾ ਆਇਆ ਸੀ। ਉਹ ਉਹਦੇ ਨਾਲ ਵੀ ਠੱਗੇ ਹੋਏ। ਜਿਹੜੀ ਤਕਰੀਬਨ ਪਹਿਲਾਂ 5-6 ਮਹੀਨੇ ਪਹਿਲਾਂ ਕੰਪਲੇਂਟ ਅਸੀਂ ਦਿੱਤੀ ਉਹਤੇ ਤਕਰੀਬਨ ਕੋਈ ਘਾਵਰ ਨਹੀਂ ਕਾਰਵਾਈ ਨਹੀਂ ਹੋਈ ਪੁਲਿਸ ਪ੍ਰਸ਼ਾਸਨ ਵੱਲੋਂ। ਪਰੰਤੂ ਫੇਰ ਵੀ ਅੱਜ ਅਹੀਂ ਸੀਪੀ ਸਾਹਿਬ ਉਦੋਂ ਰੰਧਾਵਾ ਸਾਹਿਬ ਦੂਜੇ ਭੁੱਲੜ ਸਾਹਿਬ ਬੰਦੇ ਸੀ ਹੁਣ ਅੱਜ ਕੱਲ ਜਿਹੜੇ ਆ ਢਿਲੋਂ ਸਾਹਿਬ ਆਏ ਉਹਨਾਂ ਨੇ ਅਹੀਂ ਦੁਬਾਰਾ ਕੰਪਲੇਨ ਕੀਤੀ ਹੈ ਸਾਈਬਰ ਠੱਗ ਹੋਈ ਹੈ ਸੇਮ ਹੀ ਉਹਨੇ ਫੋਟੋਆਂ ਲਾਈਆਂ ਸੇਮ ਹੀ ਉਹ ਫੋਟੋ ਲਾ ਕੇ ਉਹ ਜਿਹੜਾ ਸਾਈਬਰ ਠੱਗੀ ਮਾਰਦਾ ਪਰੰਤੂ ਅਜੇ ਤੱਕ ਬੰਦਾ ਡ੍ਰੈਸ ਨਹੀਂ ਹੋ ਸਕਿਆ